ਗੁਰਲਾਲ ਘਨੌਰ, ਮੈਂ ਤੈਨੂੰ ਦੱਸਣਾ ਚਾਹੂੰਗਾ, ਇੱਕ ਤੇਰੇ ਲਈ ਬੜੀ ਮਸ਼ਹੂਰ ਗੱਲ ਹੈ ਕਿ ਕਬੱਡੀ ਦੇ ਵਿੱਚ ਰਹਿੰਦਿਆਂ ਵੀ ਤੂੰ ਹਲਕੇ ਘਨੌਰ ਦਾ ਸਾਡਾ ਇੱਕ ਵੀ ਬੱਚਾ ਪ੍ਰਮੋਟ ਨਹੀਂ ਕੀਤਾ, ਕਿਸੇ ਨੂੰ ਖੇਡਾਂ 'ਚ ਵਧਣ ਨਹੀਂ ਦਿੱਤਾ ਕਿ ਕਬੱਡੀ 'ਚ ਮੈਂ ਹੀ ਰਹਾਂ। ਅੱਜ ਤੂੰ ਮੈਰਾਥਨ ਵੀ ਸਾਡੀ ਰੋਕੀ ਹੈ, ਪਰ ਮੈਂ ਦਿਲ ਤੋਂ ਤੈਨੂੰ ਕਹਿ ਰਿਹਾ ਕਿ ਤੇਰੇ 6 ਮਹੀਨੇ ਰਹਿ ਗਏ। ਡਰਦੇ ਡੁਰਦੇ ਨਹੀਂ ਅਸੀਂ ਤੇਰੇ ਤੋਂ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਕਦੇ ਡਰਿਆ, ਨਾ ਕਦੇ ਝੁਕਿਆ। ਇਹ ਜਿਹੜੇ ਬੱਚਿਆਂ ਦਾ ਹੱਕ ਮਾਰਿਆ, ਬੱਚਿਆਂ ਨੂੰ ਮੈਰਾਥਨ ਭਜਾਉਣ ਤੋਂ ਰੋਕਿਆ, ਇਹਨਾਂ ਦੀ ਬਦਦੁਆ ਵੀ ਤੈਨੂੰ ਲੱਗੂਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ ਤੇ ਅੱਜ ਇੱਕ ਅਹਿਮ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਦੋਸਤੋ, ਅੱਜ News89 Punjab ਦੀ ਟੀਮ ਹਲਕਾ ਘਨੌਰ ਦੇ ਵਿੱਚ ਪਹੁੰਚੀ। ਮੌਕਾ ਸੀਗਾ ਭਾਜਪਾ ਦੇ ਹਲਕਾ ਇੰਚਾਰਜ ਜੋ ਘਨੌਰ ਦੇ ਵਿਕਾਸ ਸ਼ਰਮਾ, ਉਹਨਾਂ ਵੱਲੋਂ ਇੱਕ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ ਸੀ ਤੇ ਕਈ ਦਿਨਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਹਲਕਾ ਘਨੌਰ ਦੀ ਮੈਰਾਥਨ ਦੌੜ ਪੂਰੀ ਤਰ੍ਹਾਂ ਛਾਈ ਹੋਈ ਸੀ, ਜਿੱਥੇ ਨੌਜਵਾਨਾਂ ਤੇ ਬੱਚਿਆਂ ਦੇ ਵਿੱਚ ਇਸ ਮੈਰਾਥਨ ਨੂੰ ਲੈ ਕੇ ਕਾਫੀ ਜੋਸ਼ ਭਰਿਆ ਹੋਇਆ ਸੀ, ਉੱਥੇ ਹੀ ਕਈ ਸਟੇਟਾਂ ਤੋਂ ਨੌਜਵਾਨ ਬੱਚੇ, ਬਜ਼ੁਰਗ ਇਸ ਮੈਰਾਥਨ ਦੌੜ ਦੇ ਵਿੱਚ ਹਿੱਸਾ ਲੈਣ ਆਏ ਸੀ। ਸੋ ਉੱਥੇ ਹੋਇਆ ਕੀ, ਜਦ News89 Punjab ਦੀ ਟੀਮ ਨੇ ਹਲਕਾ ਘਨੌਰ ਦੀ ਨਹਿਰ ਦਾ ਪੁਲ ਕ੍ਰਾਸ ਕੀਤਾ ਤੇ ਨਾਲ ਹੀ ਦੇਖਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਦਾਣਾ ਮੰਡੀ ਨੂੰ ਪੂਰੀ ਤਰ੍ਹਾਂ ਨਾਲ ਘੇਰਿਆ ਹੋਇਆ ਸੀ ਤੇ ਪੂਰੀ ਪੁਲਿਸ ਛਾਵਨੀ ਬਣਾਈ ਹੋਈ ਸੀ। ਇੱਕ ਵਾਰ ਤਾਂ ਅਸੀਂ ਵੀ ਦੇਖ ਕੇ ਹੈਰਾਨ ਹੋ ਗਏ ਕਿ ਵਿਪਕਸ਼ ਦੇ ਵਿੱਚ ਬੈਠੀ ਭਾਜਪਾ, ਉਹਨਾਂ ਵਾਸਤੇ ਇੰਨੀ ਸਿਕਿਉਰਿਟੀ ਕਿਉਂ ਲਗਾਈ ਗਈ ਹੈ। ਤੇ ਜਦ ਕਿ ਸਾਨੂੰ ਇਹ ਵੀ ਪਤਾ ਸੀ ਕਿ ਪੰਜਾਬ ਦੇ ਭਾਜਪਾ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਨਾਲ ਨਾਲ ਕਈ ਵੱਡੇ ਦਿੱਗਜ ਨੇਤਾ ਭਾਜਪਾ ਦੇ ਇਸ ਮੈਰਾਥਨ ਦੌੜ ਦੇ ਵਿੱਚ ਪਹੁੰਚ ਰਹੇ ਸਨ। ਜਦੋਂ ਅਸੀਂ ਨੇੜੇ ਜਾ ਕੇ ਦੇਖਿਆ ਤਾਂ ਸੜਕ ਦੇ ਉੱਪਰ ਦਰੀਆਂ ਵਿਛਾ ਕੇ ਸਾਡੇ ਕਿਸਾਨ ਭਰਾ ਬੈਠੇ ਸੀ। ਉਹ ਇਸ ਗੱਲ ਦਾ ਵਿਰੋਧ ਕਰ ਰਹੇ ਸੀ ਕਿ ਇਹ ਮੈਰਾਥਨ ਦੌੜ ਅਸੀਂ ਕਿਸੇ ਹਾਲਤ ਦੇ ਵਿੱਚ ਨਹੀਂ ਹੋਣ ਦੇਵਾਂਗੇ ਔਰ ਕਿਤੇ ਨਾ ਕਿਤੇ ਕਿਸਾਨ ਭਰਾ ਇਸ ਚੀਜ਼ ਨੂੰ ਲੈ ਕੇ ਕਾਮਯਾਬ ਵੀ ਹੋਏ। ਉਹਨਾਂ ਨੇ ਦਾਣਾ ਮੰਡੀ ਨੂੰ ਚਾਰੋਂ ਤਰਫ ਤੋਂ ਘੇਰ ਰੱਖਿਆ ਸੀ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਵੀ ਪੂਰੀ ਤਰ੍ਹਾਂ ਸਤਰਕ ਸੀ ਕਿ ਕੋਈ ਵੀ ਅਣਸੁਖਾਵੀਂ ਘਟਨਾ ਇੱਥੇ ਨਾ ਹੋਵੇ। ਉਸ ਤੋਂ ਬਾਅਦ ਜਦ ਅਸੀਂ ਪੂਰੀ ਇਸ ਮੈਰਾਥਨ ਦੌੜ ਤੇ ਪੂਰੇ ਦਾਣਾ ਮੰਡੀ ਦਾ ਜਿਹੜਾ ਦੌਰਾ ਕੀਤਾ ਤੇ ਕਈ ਨਾਕੇ ਪੁਲਿਸ ਵੱਲੋਂ ਲਗਾਏ ਗਏ ਸਨ ਤੇ ਹਲਕਾ ਘਨੌਰ ਦੇ ਡੀਐਸਪੀ ਸਮੇਤ ਸਾਰੇ ਐਸਐਚਓ, ਜ਼ਿਲ੍ਹੇ ਦੀ ਕਾਫੀ ਪੁਲਿਸ ਫੋਰਸ ਰਾਜਪੁਰੇ ਦੀ ਪੁਲਿਸ ਫੋਰਸ ਜਿਹੜੀ ਹੈ ਉੱਥੇ ਲਗਾਈ ਗਈ ਸੀ। ਲੇਕਿਨ ਇੱਥੇ ਇੱਕ ਗੱਲ ਦੇਖਣ ਨੂੰ ਮਿਲੀ ਹੈ, ਜੋ ਵਿਕਾਸ ਸ਼ਰਮਾ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਹੈ, ਹਲਕਾ ਵਿਧਾਇਕ ਜਿਹੜੇ ਘਨੌਰ ਦੇ ਹੈਗੇ ਗੁਰਲਾਲ ਸਿੰਘ ਘਨੌਰ, ਤੇ ਉਹਨਾਂ ਨੇ ਆਰੋਪ ਲਾਏ ਹੈ ਕਿ ਇਹ ਮੈਰਾਥਨ ਦੌੜ ਕਾਮਯਾਬ ਨਾ ਹੋਵੇ, ਇਸ ਕਰਕੇ ਉਹਨਾਂ ਦੇ ਇਸ਼ਾਰੇ ਤੇ ਜਿਹੜਾ ਹੈ ਇਸ ਮੈਰਾਥਨ ਦੌੜ ਨੂੰ ਫੇਲ ਕਰਨ ਵਾਸਤੇ ਇਹ ਗੁਰਲਾਲ ਸਿੰਘ ਘਨੌਰ ਜਿਹੜੇ ਵਿਧਾਇਕ ਹੈ, ਇਹ ਉਹਨਾਂ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਦੋਸਤੋ, ਹੁਣ ਅਸੀਂ ਇਸ ਚੀਜ਼ ਦੀ ਪੁਸ਼ਟੀ ਤਾਂ ਨਹੀਂ ਕਰਦੇ ਕਿ ਇਹ ਗੁਰਲਾਲ ਸਿੰਘ ਘਨੌਰ ਜਿਹੜੇ ਵਿਧਾਇਕ ਹੈ, ਇਹ ਉਹਨਾਂ ਵੱਲੋਂ ਪੁਲਿਸ ਫੋਰਸ ਲਾਈ ਗਈ ਸੀ ਤੇ ਕਿਸਾਨ ਬਿਠਾਏ ਗਏ ਸਨ, ਲੇਕਿਨ ਇਹ ਅੱਜ ਜੋ ਵੀ ਹਲਕਾ ਘਨੌਰ ਦੇ ਵਿੱਚ ਦੇਖਣ ਨੂੰ ਮਿਲਿਆ, ਬੜੀ ਅਫਸੋਸਜਨਕ ਘਟਨਾ ਸੀ ਜੋ ਨਹੀਂ ਹੋਣੀ ਚਾਹੀਦੀ ਸੀ। ਠੀਕ ਹੈ, ਕਿਸਾਨ ਭਰਾ ਆਪਣੀ ਮੰਗਾਂ ਨੂੰ ਲੈ ਕੇ ਉੱਥੇ ਬੈਠੇ ਸੀ। ਕਈ ਕਿਸਾਨ ਆਗੂਆਂ ਦੇ ਨਾਲ ਵੀ ਸਾਡੀ ਗੱਲ ਹੋਈ, ਉਹਨਾਂ ਵੱਲੋਂ ਕਿਹਾ ਗਿਆ ਕਿ ਪਹਿਲੇ ਯੂਨੀਵਰਸਿਟੀ ਦਾ ਮਸਲਾ ਹੱਲ ਕਰੋ, ਕਿਸਾਨਾਂ ਦੇ ਮਸਲੇ ਹੱਲ ਕਰੋ, ਤੇ ਇਹ ਇਹੋ ਜਿਹੀ ਮੈਰਾਥਨ ਦੌੜ ਦਾ ਕੀ ਮਤਲਬ ਹੈ? ਤੇ ਦੂਜੇ ਪਾਸੇ ਜਦ ਵਿਕਾਸ ਸ਼ਰਮਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਪੰਜਾਬ ਸਰਕਾਰ ਜਿਹੜੀ ਨਸ਼ੇ ਨੂੰ ਲੈ ਕੇ ਵੱਡੇ ਸਤਰ ਤੇ ਪ੍ਰੋਗਰਾਮ ਕਰਦੀ ਹੈ ਤੇ ਨਸ਼ੇ ਨੂੰ ਖਤਮ ਕਰਨ ਵਾਸਤੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਤੇ ਇਹ ਵੀ ਉਸੇ ਚੀਜ਼ ਦਾ ਪਾਰਟ ਸੀ, ਸਿਰਫ ਇਹ ਕਰਵਾਇਆ ਗਿਆ ਸੀ ਭਾਜਪਾ ਵੱਲੋਂ ਕਿ ਨਸ਼ੇ ਤੋਂ ਦੂਰ ਰਹਿਣ ਨੌਜਵਾਨ। ਇਹ ਮੈਰਾਥਨ ਦੌੜ ਦਾ ਜਿਹੜਾ ਸਭ ਤੋਂ ਵੱਡਾ ਇੱਕ ਸਮਾਜ ਦੇ ਵਿੱਚ ਮੈਸੇਜ ਜਾਣਾ ਸੀ, ਉਹ ਇਹੀ ਸੀ ਕਿ ਨਸ਼ੇ ਤੋਂ ਆਪਣੇ ਬੱਚਿਆਂ ਨੂੰ ਦੂਰ ਰੱਖ ਕੇ ਗੇਮਾਂ ਦੇ ਵੱਲ, ਦੌੜ ਦੇ ਵੱਲ ਇਹੋ ਜਿਹੀ ਮੈਰਾਥਨ ਦੌੜ ਕਰਵਾਈ ਜਾਵੇ ਤਾਂ ਕਿ ਬੱਚੇ ਜਿਹੜੇ ਹੈ ਉਹ ਨਸ਼ੇ ਤੋਂ ਦੂਰ ਰਹਿਣ। ਲੇਕਿਨ ਵਿਕਾਸ ਸ਼ਰਮਾ ਜੀ ਵੱਲੋਂ ਇਹ ਆਰੋਪ ਲਗਾਏ ਗਏ ਕਿ ਜੇ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਇਹੋ ਜਿਹੇ ਕੋਈ ਨਸ਼ੇ ਨੂੰ ਛੁਡਾਉਣ ਵਾਸਤੇ ਕੰਮ ਕਰਦੀ ਹੈ ਤਾਂ ਉਹ ਸਹੀ ਹੈ, ਜੇ ਭਾਜਪਾ ਇਹੋ ਜਿਹੇ ਕੰਮ ਕਰਦੀ ਹੈ ਤਾਂ ਉਹ ਕਿਤੇ ਨਾ ਕਿਤੇ ਗਲਤ ਹੈ। ਇਸ ਪ੍ਰੋਗਰਾਮ ਨੂੰ ਫੇਲ ਕਰਨ ਵਾਸਤੇ ਪ੍ਰਸ਼ਾਸਨ ਨੇ ਆਪਣਾ ਪੂਰਾ ਜ਼ੋਰ ਲਗਾਤਾ। ਸੋ ਅਸੀਂ ਮੌਕੇ ਤੇ ਪਹੁੰਚੇ ਹਾਂ। ਅਸੀਂ ਵੀ ਕਈ ਚੱਕਰ ਮੈਰਾਥਨ ਦੌੜ ਵਾਲੀ ਜਗ੍ਹਾ ਜਿੱਥੇ ਦਾਣਾ ਮੰਡੀ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀਗਾ, ਉਹ ਤੁਹਾਨੂੰ ਅਗਲੀ ਖਬਰ ਦੇ ਵਿੱਚ ਦਿਖਾਵਾਂਗੇ ਕਿ ਵਿਕਾਸ ਸ਼ਰਮਾ ਦਾ ਪ੍ਰੋਗਰਾਮ ਕਿੰਨਾ ਕਾਮਯਾਬ ਰਿਹਾ ਤੇ ਉੱਥੇ ਜੋ ਕਲਾਕਾਰ ਆਏ ਸੀ, ਮੈਡਮ ਅਖਤਰ ਤੇ ਹੋਰ, ਉਹਨਾਂ ਨੇ ਕਿਸ ਤਰ੍ਹਾਂ ਰੰਗ ਬੰਨਿਆ ਤੇ ਕਿਸ ਤਰ੍ਹਾਂ ਬੱਚੇ ਝੂਮਦੇ ਹੋਏ ਨਜ਼ਰ ਆਏ, ਅਸੀਂ ਤੁਹਾਨੂੰ ਸਾਰੀ ਦਿਖਾਵਾਂਗੇ। ਲੇਕਿਨ ਫਿਲਹਾਲ ਤੁਹਾਨੂੰ ਵੀਡੀਓ ਨਾਲ ਨਾਲ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਪੁਲਿਸ ਨੇ ਹਲਕਾ ਘਨੌਰ ਦੀ ਦਾਣਾ ਮੰਡੀ ਨੂੰ ਚਾਰੋਂ ਤਰਫ ਤੋਂ ਘੇਰਿਆ ਹੋਇਆ ਹੈ ਤੇ ਕਿਸਾਨ ਆਗੂ ਆਪਣੀ ਮੰਗਾਂ ਨੂੰ ਲੈ ਕੇ ਇਸ ਪ੍ਰੋਗਰਾਮ ਦਾ ਵਿਰੋਧ ਕਰ ਰਹੇ ਹੈ। ਸੋ ਪਹਿਲਾਂ ਮੈਂ ਤੁਹਾਨੂੰ ਸੁਣਾਉਣਾ ਚਾਹਾਂਗਾ ਕਿ ਜਦ ਅਸੀਂ ਦਾਣਾ ਮੰਡੀ ਦੇ ਵਿੱਚ ਪਹੁੰਚੇ ਹਾਂ ਤਾਂ ਰਸਤਾ ਕਿਸ ਤਰ੍ਹਾਂ ਕਿਸਾਨਾਂ ਵੱਲੋਂ ਜਾਮ ਕੀਤਾ ਗਿਆ ਸੀ, ਕੀ ਉਹਨਾਂ ਦੀ ਮੰਗਾਂ ਸੀਗੀਆਂ ਤੇ ਕਿਉਂ ਇਸ ਪ੍ਰੋਗਰਾਮ ਨੂੰ ਨਹੀਂ ਹੋਣ ਦੇ ਰਹੇ ਸੀ ਕਿਸਾਨ। ਆਓ ਪਹਿਲਾਂ ਤੁਸੀਂ ਉਹ ਸੁਣੋ, ਆਪਾਂ ਫਿਰ ਤੁਹਾਨੂੰ ਅਗਲੇ ਜਿਨ੍ਹਾਂ ਦੇ ਨਾਲ ਵਿਕਾਸ ਸ਼ਰਮਾ ਜੀ ਨਾਲ ਪੁਲਿਸ ਨਾਲ ਗੱਲ ਕਰਾਈ ਹੈ ਉਹ ਸੁਣਾਉਂਦੇ ਹਾਂ। ਪਹਿਲਾਂ ਸੁਣੋ ਕਿਸਾਨ ਆਗੂ ਕੀ ਕਹਿ ਰਹੇ ਹੈ। ਸੋ ਹਲਕਾ ਘਨੌਰ ਦੀ ਅਨਾਜ ਮੰਡੀ ਦੇ ਬਾਹਰ ਖੜੇ ਆ, ਜਿੱਥੇ ਕਿ ਵਿਕਾਸ ਸ਼ਰਮਾ ਜੋ ਕਿ ਘਨੌਰ ਹਲਕੇ ਦੇ ਜਿਹੜੇ ਬੀਜੇਪੀ ਦੇ ਜਿਹੜੇ ਹਲਕਾ ਇੰਚਾਰਜ ਹੈ, ਉਹਨਾਂ ਵੱਲੋਂ ਜਿਹੜੀ ਹੈ ਇੱਕ ਮੈਰਾਥਨ ਵੱਡੇ ਲੈਵਲ ਤੇ ਜਿਹੜੀ ਕਰਾਈ ਜਾ ਰਹੀ ਸੀ ਤੇ ਦੂਜੇ ਪਾਸੇ ਜਿਹੜਾ ਇਹ ਰਸਤਾ ਤੁਸੀਂ ਦੇਖ ਪਾ ਰਹੇ ਹੋ, ਇਹ ਮੰਡੀ ਵੱਲ ਜਾ ਰਿਹਾ ਤੇ ਮੈਰਾਥਨ ਜਿਹੜੀ ਹੈ ਇੱਥੋਂ ਸਟਾਰਟ ਹੋਣੀ ਹੈ ਤੇ ਵੱਡੇ ਲੀਡਰ ਜਿਹੜੇ ਬੀਜੇਪੀ ਦੇ ਹੈਗੇ ਤੇ ਹੋਰ ਵੀ ਜਿਹੜੇ ਕਲਾਕਾਰ ਲਗਾਤਾਰ ਜਿਹੜੇ ਹੈ ਸੋਸ਼ਲ ਮੀਡੀਆ ਤੇ ਵਿਕਾਸ ਸ਼ਰਮਾ ਦੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਵਾਸਤੇ ਸਾਰਿਆਂ ਨੂੰ ਅਪੀਲ ਕਰ ਰਹੇ ਸੀ। ਤੇ ਲੇਕਿਨ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਪ੍ਰੋਗਰਾਮ ਨੂੰ ਦਾ ਵਿਰੋਧ ਕਰ ਰਹੀਆਂ ਤੇ ਇਸ ਨੂੰ ਰੋਕਿਆ ਜਾ ਰਿਹਾ। ਤੁਸੀਂ ਦੇਖੋ ਵਿੱਚ ਟਰੱਕ ਲਾ ਦਿੱਤਾ ਗਿਆ। ਇਹੀ ਰਸਤਾ ਹੈਗਾ ਜਿੱਥੋਂ ਵੀਆਈਪੀ ਜੋ ਪੰਜਾਬ ਦੇ ਜਿਹੜੇ ਪ੍ਰਧਾਨ ਹੈਗੇ ਅਸ਼ਵਨੀ ਸ਼ਰਮਾ, ਜੋ ਦੱਸਿਆ ਜਾ ਰਿਹਾ ਕਿ ਥੋੜੀ ਦੇਰ ਦੇ ਵਿੱਚ ਜਿਹੜੇ ਹਲਕਾ ਘਨੌਰ ਦੇ ਵਿੱਚ ਪਹੁੰਚ ਸਕਦੇ ਸੀਗੇ ਤੇ ਉਹਨਾਂ ਦਾ ਵਿਰੋਧ ਜਿਹੜਾ ਹੈ ਬੀਜੇਪੀ ਦਾ ਉਰੇ ਕੀਤਾ ਜਾ ਰਿਹਾ। ਆਪਾਂ ਘੁਮਾਣਾ ਜੀ ਨਾਲ ਗੱਲ ਕਰਾਂਗੇ ਤੇ ਹੋਰ ਵੀ ਜਿਹੜੇ ਹੈਗੇ ਜਿਹੜੇ ਕਿਸਾਨੀ ਆਗੂ ਜਿਹੜੇ ਹੈਗੇ ਉਰੇ ਮੌਜੂਦ ਹੈ ਤੇ ਆਪਾਂ ਗੱਲਬਾਤ ਕਰਦੇ ਹਾਂ। ਇਹ ਕੀ ਜੀ ਰੋਲਾ ਹੈਗਾ ਜੀ? ਇਹ ਮੈਰਾਥਨ ਹੋ ਰਹੀ ਸੀਗੀ ਨਸ਼ਿਆਂ ਦੇ ਵਿਰੁੱਧ ਤੇ ਵਧੀਆ ਕੰਮਾਂ ਵਾਸਤੇ ਹੋ ਰਹੀ ਸੀ, ਅੱਜ ਕਿਸਾਨ ਵਿਰੋਧ ਕਿਉਂ ਕਰ ਰਹੇ ਇਸ ਚੀਜ਼ ਦਾ?
ਦੇਖੋ, ਇਹ ਤਾਂ ਇੱਕ ਬੀਜੇਪੀ ਡਰਾਮੇ ਕਰਦੀ ਹੈ, ਡਰਾਮੇ ਕਰਨ ਦੀ ਇਹਨੂੰ ਆਦਤ ਪਈ ਹੋਈ ਹੈ, ਕਿਉਂਕਿ ਨਸ਼ਿਆਂ ਦੇ ਵਿਰੁੱਧ ਦਾ ਮੈਰਾਥਨ ਇਹ ਬਾਅਦ ਚ ਕੱਢਣਾ। ਪਹਿਲਾਂ ਜਿਹੜੀ ਪੰਜਾਬ ਯੂਨੀਵਰਸਿਟੀ ਸੈਨੇਟ ਤੇ ਸਿੰਡੀਕੇਟ ਦਾ ਇਸ ਟਾਈਮ ਉੱਥੇ ਰੌਲਾ ਚੱਲਿਆ ਹੋਇਆ ਹੈ, ਸਾਡੇ ਬੱਚਿਆਂ ਦੇ ਉੱਤੇ ਪਰਚੇ ਦਰਜ ਕਰਤੇ ਇਹਨਾਂ ਨੇ, ਅਣਪਛਾਤਿਆਂ ਦੇ ਬਾਈ ਨੇਮ ਕਰਤੇ, ਕਿਸਾਨ ਵਿੱਚ ਲੈ ਲਏ ਇਹਨਾਂ ਨੇ। ਉਹਨਾਂ ਚੀਜ਼ਾਂ ਦਾ ਕੋਈ ਗੱਲ ਕਰਨਾ ਵੀ ਹਾਂ ਜੀ ਉੱਥੇ ਅਸੀਂ ਚੋਣਾਂ ਦੀ ਡਿਮਾਂਡ ਕਰਦੇ ਹਾਂ, ਉਹ ਕਰਨ। ਉਹ ਤੋਂ ਪਹਿਲਾਂ BBMB ਦੇ ਮੁੱਦੇ ਦੇ ਉੱਤੇ ਇਹਨਾਂ ਨੇ ਜਿਹੜਾ ਪਾਣੀ ਛੱਡਿਆ ਗਿਆ, ਇੱਕ ਸਾਜ਼ਿਸ਼ ਦੇ ਤਹਿਤ ਪਾਣੀ ਛੱਡ ਕੇ ਇਹਨਾਂ ਨੇ ਫਲੱਡ ਲੈ ਕੇ ਆਂਦੇ ਪੰਜਾਬ ਦੇ ਵਿੱਚ, ਸਾਡਾ ਬਾਰਡਰ ਏਰੀਆ ਸਾਰਾ ਤਬਾਹ ਕਰਤਿਆ। ਉਹ ਤੋਂ ਬਾਅਦ ਜਿਹੜਾ ਇਹਨਾਂ ਨੇ ਕਿਹਾ ਸੀਗਾ ਅਸੀਂ 1600 ਕਰੋੜ ਦੇਵਾਂਗੇ ਇੱਦਾਂ, ਉਹ ਇੱਕ ਜੁਮਲੇਬਾਜ਼ੀ ਨਿਕਲੀ ਬੀਜੇਪੀ ਦੀ, ਉਹ 'ਚ ਕੁਝ ਨਹੀਂ ਕਰਿਆ। ਕਹਿਣ ਦਾ ਮਤਲਬ ਹੈ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਇਹਨਾਂ ਨੇ ਕਰੀ ਹੋਏ। ਉਹ ਤੋਂ ਬਾਅਦ ਜਿਹੜਾ 2000 ਆਪਣਾ 25 ਦਾ ਇਹਨਾਂ ਨੇ ਬਿਜਲੀ ਐਕਟ, ਬਿਜਲੀ ਸੋਧ ਬਿੱਲ ਪਾਸ ਕਰਤਾ, ਐਕਟ ਬਣਾ ਤਿਆ ਵੀ ਜਿਹੜੇ ਚਿੱਪ ਵਾਲੇ ਮੀਟਰ ਆ ਉਹ ਲੱਗਣੇ ਚਾਹੀਦੇ ਆ ਹਰ ਇੱਕ ਥਾਂ। ਪਰ ਮੈਂ ਪੁੱਛਣਾ ਚਾਹੁੰਦਾ ਵੀ ਉਹ ਕਾਹਦੇ ਵਾਸਤੇ ਜੀ? ਤੁਸੀਂ ਪੰਜਾਬ ਨੂੰ ਇੱਕ ਪਾਸੇ ਅਸੀਂ ਕਹਿੰਦੇ ਪੰਜਾਬ ਨੂੰ ਅਸੀਂ ਬਚਾਉਣਾ, ਤੁਸੀਂ ਬਚਾ, ਤੁਸੀਂ ਸਾਨੂੰ ਮਾਰਨ ਲੱਗੇ ਹੋਏ ਹੋ। ਤੁਹਾਡੇ ਤੋਂ ਮਾੜੀ ਤਾਂ ਮੈਂ ਕਹਿੰਦਾ ਕੋਈ ਸਰਕਾਰ ਹੋ ਹੀ ਨਹੀਂ ਸਕਦੀ ਬੀਜੇਪੀ ਤੋਂ, ਜੋ ਕੁਛ ਤੁਸੀਂ ਕਰਨ ਲੱਗੇ ਹੋਏ ਆ। ਇਹਦੇ ਕਰਕੇ ਅਸੀਂ ਵਿਰੋਧ ਕਰਾਂਗੇ, ਕਿਉਂਕਿ ਜੋ ਇਹ ਇੱਥੇ ਅੱਜ ਕਰਨ ਲੱਗੇ ਹੋਏ ਚਾਹੇ ਮੈਰਾਥਨ ਦੇ ਨਾਂ 'ਤੇ ਇਕੱਠ ਕਰਕੇ ਲੋਕਾਂ ਨੂੰ, ਕਿਉਂਕਿ ਇਹਨਾਂ ਦੀ ਮੇਨ ਥਿਊਰੀ ਕੀ ਚੱਲ ਰਹੀ ਹੈ, ਇਹ RSS ਦੇ ਜਿਹੜਾ ਇਹਨਾਂ ਦਾ ਆਪਣਾ ਕਲਚਰ ਹੈ, ਆਪਣਾ ਸੰਵਿਧਾਨ ਹੈ, ਉਹਦੇ ਨਾਲ ਜੋੜਨਾ ਚਾਹੁੰਦੇ ਆ। ਇਹਨਾਂ ਨੂੰ ਇਹ ਵੀ ਅੱਜ ਜਿਹੜੀ ਛੋਟੀ ਨੌਜਵਾਨ ਬੱਚੇ ਆ, ਨਵੀਂ ਉਮਰ ਦੇ ਮੁੰਡੇ ਆ, ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ। ਉਹਨਾਂ ਲੱਗ ਜਾਣਾ ਜਾਂ ਲੱਗ ਕੇ ਅੱਗੇ ਤੋਂ ਆਟੋਮੈਟਿਕ ਉਹਨਾਂ ਨੂੰ ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਇਹਨਾਂ ਨੇ ਉੱਧਰ ਨੂੰ ਤੋਰ ਲੈਣਾ, ਜਦ ਕਿ ਅਸੀਂ ਪੰਜਾਬ ਬਚਾਉਣ ਦੀ ਲੜਾਈ ਕਰਨ ਲੱਗੇ ਹੋਏ ਹਾਂ ਸਾਰੀ ਜਥੇਬੰਦੀ।
ਹੈਪੀ ਜੀ, ਆਪਣਾ ਕੀ ਕਹਿਣਾ ਚਾਹੋਗੇ ਤੁਸੀਂ, ਪੰਜਾਬ ਦੇ ਪ੍ਰਧਾਨ ਹੋ, ਅੱਜ ਜਿਹੜਾ ਇਹ ਮੈਰਾਥਨ ਹੋ ਰਹੀ ਸੀ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ?
ਵੀਰ ਜੀ, ਇੱਕ ਮਿੰਟ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿਉਂਕਿ ਸਾਡੀ ਮਤਲਬ ਅੱਖਾਂ ਦੇ ਅੱਗੇ ਹਨੇਰੇ ਲਿਆ ਕੇ ਦੇ ਰਹੇ ਆ, ਇਹ ਬੱਚਿਆਂ ਨੂੰ ਗੁੰਮਰਾਹ ਕਰ ਰਹੇ ਆ, ਉਹਦੇ ਮਾਂ ਬਾਪਾਂ ਨੂੰ ਵੀ ਅਸੀਂ ਇਹ ਕਰ ਰਹੇ ਹਾਂ ਵੀ ਨਸ਼ਿਆਂ ਵਿਰੁੱਧ ਕੋਈ ਨਸ਼ਿਆਂ ਵਿਰੁੱਧ ਨਹੀਂ, ਇਹਨਾਂ ਨੇ ਖਾਕੀ ਕੱਛੇ ਪਵਾਉਣੇ ਆ ਬੱਚਿਆਂ ਦੇ ਆਉਣ ਵਾਲੇ ਟਾਈਮ ਦੇ ਵਿੱਚ। ਕਿਉਂਕਿ ਜੇ ਇਹਨਾਂ ਨੂੰ ਇੰਨੀ ਦਰਦ ਹੈ ਯੂਨੀਵਰਸਿਟੀ ਵਾਲੇ ਪਾਸੇ ਨੂੰ ਕਰਨਾ, ਯੂਨੀਵਰਸਿਟੀ ਸਾਡੀ ਖੋਸੀ ਜਾ ਰਹੀ ਹੈ, ਉਹ ਬੱਚੇ ਨੂੰ ਪੜ੍ਹਾਉਣਗੇ? ਸਾਡੇ 'ਤੇ ਪਰਚੇ ਕਰੇ ਆ, ਕਹਿੰਦੇ ਵੀ ਕਿਸਾਨ ਕੌਣ ਹੈ, ਉਹ ਬਿੱਟੂ ਬੋਲਿਆ ਉਹਨਾਂ ਵਾਸਤੇ ਗਲਤ ਬੋਲਿਆ ਸਾਡੇ ਵਾਸਤੇ। ਹੁਣ ਜਿਹੜੇ ਲੀਡਰ ਆ ਰਹੇ ਆ, ਕੋਈ ਵੀ ਆ ਰਿਹਾ ਇੱਥੇ ਬੀਜੇਪੀ ਦਾ ਬੰਦਾ, ਸਾਨੂੰ ਉਹਦਾ ਕੋਈ ਨਹੀਂ, ਅਸੀਂ ਤਾਂ ਬੀਜੇਪੀ ਦਾ ਅੱਜ ਵੀ ਵਿਰੋਧ ਕਰਾਂਗੇ, ਕੱਲ੍ਹ ਵੀ ਕਰਾਂਗੇ। ਬੱਚਿਆਂ ਪਿੱਛੇ ਸਾਡੀ ਕੋਈ ਵਿਰੋਧਤਾ ਨਹੀਂ ਹੈਗੀ। ਬੱਚਿਆਂ ਨੂੰ ਅਸੀਂ ਕਹਿੰਦੇ ਵੀ ਕੋਈ ਚੰਗੇ ਸੰਗ ਨਾਲ ਰਲ ਜਾਓ, ਬੀਜੇਪੀ ਇਹ RSS ਦੇ ਨਾਲ ਥੋੜ੍ਹਾ ਅਸੀਂ ਉਹ ਕਰਨਾ ਵਿੱਚ ਰਲਾਣੇ ਉਹਨਾਂ ਨੂੰ। ਅਸੀਂ ਇਹੀ ਮੰਗ ਕਰਦੇ ਹਾਂ ਵੀ ਨਾ ਜੋ ਕੰਮ ਇਹਨਾਂ ਨੇ ਕਰਨਾ ਅੰਦਰ ਹੀ ਅੰਦਰ ਕਰੋ, ਬਾਹਰ ਨਹੀਂ। ਹਾਂਜੀ ਹਾਂ, ਉਹਦੇ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਸਾਰੇ ਮੀਡੀਆ ਵਾਲਿਆਂ ਨੂੰ, ਭਰਾਵਾਂ ਨੂੰ, ਵੀ ਚੈਨਲ ਜਿਹੜੇ ਤੁਸੀਂ ਚਲਾਓ ਸਹੀ, ਇਹ ਨਾ ਵੀ ਆਪਣੇ ਬੱਚੇ ਕੱਲ੍ਹ ਨੂੰ ਭਵਿੱਖ ਆਪਣਾ ਖਰਾਬ ਹੋ ਜਾਏ। ਹੱਥੋਂ ਖੁੱਸ ਗਏ ਸਾਰੇ, ਆਪਾਂ ਸੋਚਦੇ ਹਾਂ ਕੁਛ ਨਹੀਂ ਬਚਿਆ। ਕਹਿੰਦੇ 70 ਸਾਲ ਮਾ ਕਿਆ ਕਹਿ ਰਿਹਾ, 70 ਸਾਲ ਮਾ ਹੋਸਪਿਟਲ ਬਣਾਇਆ, ਸਭ ਕੁਛ ਕਰਿਆ, ਕਿਆ ਨਹੀਂ ਕਰਿਆ, ਉਹੀ ਵੇਚਦੇ ਇਹਨਾਂ ਨੇ। ਹੁਣ ਆਪਣੇ ਵੀ ਵਿਕ ਜਾਣੇ ਆ ਜਿੱਦਣ ਸੰਘ ਆ ਗਿਆ ਨਾ, ਆਪਣੇ ਸਿਰ 'ਤੇ ਪੱਗ ਨਹੀਂ ਰਹਿਣਾ। ਬਾਈ ਤੁਸੀਂ ਭਰਾ ਆ, ਰੋਡੇ ਆ, ਤੁਹਾਡਾ ਵੀ ਇਹੀ ਕਾਲੀ ਕੱਛੇ ਨਾ ਪਵਾ ਦੇਣ ਮੈਨੂੰ ਲੱਗਾ ਫਿਰ ਮੀਡੀਆ ਵਾਲਿਆਂ ਤੇ ਤੁਸੀਂ ਬੋਲਣ ਬੋਲਣ ਲੱਗ ਜਾਣਾ ਫਿਰ ਉਹਦੀ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਵੱਡੇ ਸੰਖਿਆ ਦੇ ਵਿੱਚ ਜਿਹੜੀ ਹੈ ਪੁਲਿਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ ਔਰ ਇਹ ਕੀ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ। ਤੇ ਘਨੌਰ ਦੀ, ਰਾਜਪੁਰਾ ਦੀ ਜਿਹੜੀ ਸਾਰੀ ਪੁਲਿਸ ਜਿਹੜੀ ਹੈ ਉਰੇ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ, ਆਪਾਂ ਗੱਲ ਕਰਦੇ ਹਾਂ ਪੁਲਿਸ ਅਫਸਰਾਂ ਦੇ ਨਾਲ ਜਿਹੜੇ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਰਸਤਾ ਜਿਹੜਾ ਹੈਗਾ ਇਹ ਜਾ ਰਿਹਾ ਹੈਗਾ ਉਸ ਮੈਰਾਥਨ ਵੱਲ, ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਨੇ ਇਹ ਜਿਹੜਾ ਹੈਗਾ ਰਸਤਾ ਪੂਰੀ ਤਰ੍ਹਾਂ ਘੇਰ ਰੱਖਿਆ। ਆਪਾਂ ਗੱਲ ਕਰਦੇ ਹਾਂ। ਸੋ ਤੁਸੀਂ ਸੁਣਿਆ ਕਿ ਕਿਸਾਨਾਂ ਦੀ ਕੀ ਮੰਗਾਂ ਸੀ ਤੇ ਉਹ ਕਿਉਂ ਇਹ ਰਸਤਾ ਰੋਕ ਕੇ ਖੜੇ ਸਨ, ਟਰੱਕ ਲਾਏ ਹੋਏ ਸੀ ਵਿੱਚ, ਤੇ ਕਿਉਂ ਮੈਰਾਥਨ ਦੌੜ ਨਹੀਂ ਹੋਣ ਦੇ ਰਹੇ ਸੀ। ਠੀਕ ਹੈ, ਕਿਸਾਨਾਂ ਦੀ ਮੰਗਾਂ ਵੀ ਬਿਲਕੁਲ ਜਾਇਜ਼ ਹੈ ਜੋ ਇਹ ਗੱਲ ਕਰ ਰਹੇ ਸੀਗੇ, ਲੇਕਿਨ ਕਿਤੇ ਨਾ ਕਿਤੇ ਇਹ ਮੈਰਾਥਨ ਦੌੜ ਅੱਜ ਘਨੌਰ ਵਾਸਤੇ ਬਹੁਤ ਜ਼ਰੂਰੀ ਸੀ। ਸੋ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਉਸ ਪੰਡਾਲ ਦੇ ਵਿੱਚ ਜਿੱਥੇ ਵਿਕਾਸ ਸ਼ਰਮਾ ਕਾਫੀ ਦੁਖੀ ਨਜ਼ਰ ਆਏ ਇਸ ਚੀਜ਼ ਨੂੰ ਲੈ ਕੇ, ਤੇ ਉਹਨਾਂ ਵੱਲੋਂ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਤੇ ਕੀ ਆਰੋਪ ਲਗਾਏ ਗਏ, ਆਓ ਤੁਹਾਨੂੰ ਉਹ ਸੁਣਾਉਂਦੇ ਹਾਂ। ਸੁਣੋ ਉਹਨਾਂ ਦਾ ਇਸ ਬਾਰੇ ਦੇ ਵਿੱਚ ਕੀ ਕਹਿਣਾ ਸੀ। ਸੋ ਜਿੱਥੇ ਮੈਰਾਥਨ ਇੱਕ ਵੱਡੇ ਲੈਵਲ ਤੇ ਜਿਹੜੀ ਕਰਾਈ ਜਾ ਰਹੀ ਸੀ ਤੇ ਹੁਣ ਵੀ ਹੋਣੀ ਹੈ, ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਤੇ ਕਿਸਾਨ ਆਗੂ ਜਿਹੜੇ ਹੈ ਉਹ ਵਿਰੋਧ ਕਰ ਰਹੇ ਹੈ ਤੇ ਬੀਜੇਪੀ ਦੇ ਵੱਡੇ ਲੀਡਰਾਂ ਨੂੰ ਅੰਦਰ ਆਉਣ ਤੋਂ ਰੋਕਿਆ ਜਾ ਰਿਹਾ। ਤੇ ਉਰੇ ਜਿਹੜੀ ਹੈ ਮੈਰਾਥਨ ਸਟਾਰਟ ਹੋਈ ਤੇ ਵੱਡੇ ਦਿੱਗਜ ਜਿਹੜੇ ਹੈਗੇ ਮੈਰਾਥਨ ਜਿਹੜੇ ਨੈਸ਼ਨਲ ਖੇਡ ਚੁੱਕੇ ਆ, ਇੰਟਰਨੈਸ਼ਨਲ ਖੇਡ ਚੁੱਕੇ ਆ, ਉਹ ਵੀ ਉਰੇ ਬਜ਼ੁਰਗ ਜਿਹੜੇ ਹੈ ਉਹ ਪਹੁੰਚੇ ਆ। ਤੇ ਦੂਜੇ ਪਾਸੇ ਵਿਕਾਸ ਸ਼ਰਮਾ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਜੋ ਕਿ ਪ੍ਰਬੰਧਕ ਹੈਗੇ, ਜੋ ਇਸ ਮੈਰਾਥਨ ਨੂੰ ਸਾਰਾ ਮੈਨੇਜ ਕਰ ਰਹੇ ਆ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਗੱਲਬਾਤ ਕਰਦੇ ਹਾਂ। ਕੀ ਗੱਲ ਵਿਕਾਸ ਜੀ, ਜਦ ਵੀ ਕੋਈ ਪ੍ਰੋਗਰਾਮ ਹੁੰਦਾ ਉਰੇ ਉਹਦਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ, ਤੇ ਯੂਨੀਵਰਸਿਟੀ ਦਾ ਨਾਂ ਲੈ ਕੇ ਕਿਸਾਨ ਵੀ ਜਿਹੜੇ ਹੈ ਅੱਜ ਬਾਹਰ ਧਰਨੇ ਤੇ ਬੈਠੇ ਹੈ, ਟਰੱਕ ਲਾ ਦਿੱਤੇ ਗਏ ਹੈ, ਅੰਦਰ ਰਸਤਾ ਸਾਰਾ ਰੋਕ ਦਿੱਤਾ ਗਿਆ। ਮੈਂ ਹੁਣੀ ਐਸਪੀ ਮੈਡਮ ਵੀ ਤੁਹਾਡੇ ਨਾਲ ਗੱਲ ਕਰ ਰਹੇ ਸੀਗੇ ਤੇ ਉਹਨਾਂ ਨੇ ਵੀ ਕਿਹਾ ਕਿ ਟਾਈਮ ਜਿਹੜਾ ਸੀਗਾ ਉਹ 8 ਵਜੇ ਦਾ ਸੀਗਾ ਤੇ ਹੁਣ ਟ੍ਰੈਫਿਕ ਜਿਹੜਾ ਹੈਗਾ ਰੋਡ ਤੇ ਕਾਫੀ ਹੋ ਚੁੱਕਿਆ ਤੇ ਮੈਰਾਥਨ ਦੇ ਨਾਲ ਕੋਈ ਨੁਕਸਾਨ ਹੋ ਸਕਦਾ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਮੈਨੂੰ ਬੜਾ ਬੜਾ ਹੈਰਾਨਗੀ ਮੈਂ ਮਤਲਬ ਕਹੂੰਗਾ ਕਿ ਸਾਡੇ ਹਲਕਾ ਦੇ ਵਿਧਾਇਕ ਜਿਹੜੇ ਖੁਦ ਇੱਕ ਪਲੇਅਰ ਸੀ, ਇੰਟਰਨੈਸ਼ਨਲ ਪਲੇਅਰ, ਖੇਡਾਂ ਕਰਕੇ ਹੀ ਉਹਨਾਂ ਦੀ ਪਛਾਣ ਬਣੀ, ਖੇਡਾਂ ਕਰਕੇ ਜਿਸ ਵਿਅਕਤੀ ਦੀ ਪਛਾਣ ਬਣੀ, ਖੇਡਾਂ ਕਰਕੇ ਜਿਹੜਾ ਵਿਅਕਤੀ ਐਮਐਲਏ ਬਣਿਆ, ਅੱਜ ਉਹ ਖੇਡ ਹੋਣ ਤੋਂ, ਮੈਰਾਥਨ ਹੋਣ ਤੋਂ, ਜਿਹੜੀ ਘਨੌਰ ਅਸੀਂ ਨਸ਼ਿਆਂ ਦੇ ਖਿਲਾਫ ਜਿਹੜੀ ਮੈਰਾਥਨ ਕਰਵਾ ਰਹੇ ਸੀ, ਸਾਡਾ ਸੰਕਲਪ ਸੀ, ਸਾਡਾ ਸੰਕਲਪ ਨਸ਼ਾ ਮੁਕਤ ਪੰਜਾਬ, ਨਸ਼ਿਆਂ ਦੇ ਵਿਰੁੱਧ, ਨਸ਼ਿਆਂ ਦੇ ਖਿਲਾਫ ਅਸੀਂ ਜਿਹੜੀ ਮੈਰਾਥਨ ਹੈ ਘਨੌਰ 'ਚ ਅੱਜ ਕਰਵਾ ਰਹੇ ਹਾਂ। ਹੁਣ ਵੀ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ 'ਚ ਬੱਚੇ ਦੂਰ ਦੂਰ ਤੋਂ, ਬੜੇ ਐਥਲੀਟ ਬੜੇ ਦੂਰ ਦੂਰ ਤੋਂ, ਬਜ਼ੁਰਗ ਸਾਡੇ ਬਾਪੂ ਜੀ ਸਤਿਕਾਰਯੋਗ, ਆਹ ਦੇਖੋ ਕਿੰਨੇ ਸਾਰੇ ਬੜੀ ਦੂਰ ਦੂਰ ਤੋਂ ਪਾਰਟੀਸਪੇਟ ਕਰਨ ਲਈ ਆਏ ਸੀ। ਪਰ ਸਵੇਰ ਤੋਂ ਹੀ ਨਾਕੇ ਲਾ ਕੇ, ਪੁਲਿਸ ਦੇ ਵੱਡੇ ਵੱਡੇ ਨਾਕੇ ਲਾ ਕੇ ਤੇ ਕਿਸਾਨ ਯੂਨੀਅਨਾਂ ਦੇ ਕੁਝ ਲੋਕ ਬਿਠਾ ਕੇ ਕਿ ਮੈਰਾਥਨ ਰੋਡ ਤੇ ਨਹੀਂ ਨਿਕਲਣ ਦੇਣੀ। ਦੇਖੋ, ਰੋਡ ਤੇ ਹੀ ਮੈਰਾਥਨ ਤਾਂ ਹੁੰਦੀ ਉਹ ਰੋਡ ਤੇ ਹੈ, ਹੁਣ ਮੰਡੀ ਦੇ ਟਰੈਕ ਤੇ ਕਿਵੇਂ ਭੱਜ ਲੈਣਗੇ?
ਤੁਹਾਨੂੰ ਕੀ ਲੱਗਦਾ ਕਿ ਇਹ ਸਾਜ਼ਿਸ਼ ਹੈ ਕਿਸੇ ਦੀ?
ਦੇਖੋ, ਮੈਂ ਇਹ ਗੱਲ ਕਹਿਣ 'ਚ ਬਿਲਕੁਲ ਵੀ ਗੁਰੇਜ਼ ਨਹੀਂ ਕਰੂੰਗਾ। ਸਾਡੇ ਹਲਕੇ ਦੇ ਵਿਧਾਇਕ ਨੇ ਪਹਿਲਾਂ ਕਬੱਡੀ 'ਚ ਹੀ ਨਾਸ ਮਾਰਿਆ ਸਾਡੇ ਹਲਕੇ ਘਨੌਰ ਦਾ। ਕਬੱਡੀ 'ਚ ਇੱਕ ਵੀ ਪਲੇਅਰ ਕੋਈ ਪ੍ਰਮੋਟ ਨਹੀਂ ਕੀਤਾ ਉਸ ਬੰਦੇ ਨੇ। ਉਹ ਕਬੱਡੀ 'ਚ ਆਪੇ ਰਿਹਾ ਵੀ one man of the army. ਉਹਨੇ ਕਬੱਡੀ 'ਚ ਇੱਕ ਵੀ ਕੋਈ ਬਾਂਹ ਖੜੀ ਕਰਕੇ ਕਹਿ ਦੇ ਵੀ ਗੁਰਲਾਲ ਘਨੌਰ ਨੇ ਕਬੱਡੀ ਦੇ ਵਿੱਚ ਇੱਕ ਵੀ ਮੁੰਡਾ ਪ੍ਰਮੋਟ ਕੀਤਾ ਹੋਵੇ, ਇੱਕ ਵੀ ਮੁੰਡਾ ਪ੍ਰਮੋਟ ਨਹੀਂ ਕੀਤਾ। ਐਂ ਹੀ ਅੱਜ ਹੁਣ ਆਹ ਖੇਡਾਂ ਦੇ ਵਿੱਚ ਇੰਨਾ ਬੱਚਿਆਂ 'ਚ ਵਿਆਹ ਵਰਗਾ ਬੱਚਿਆਂ ਨੂੰ ਚਾਅ ਹੈ ਮੈਰਾਥਨ ਦਾ, ਇੰਨਾ ਖੁਸ਼ੀ, ਇੰਨੇ ਪਿਛਲੇ 2 ਮਹੀਨਿਆਂ ਤੋਂ ਅਸੀਂ ਤਿਆਰੀ ਕਰਾ ਰਹੇ ਹਾਂ, ਸਾਰੀ ਪਰਮਿਸ਼ਨ ਅਸੀਂ ਲਈਆਂ ਹੋਈਆਂ। ਤੇ ਬਸ ਇੱਕ ਸਾਜ਼ਿਸ਼ ਹੈ ਕਿ ਐਡਾ ਵੱਡਾ ਇਕੱਠ ਹੈ ਜਿਹੜਾ ਬੱਚਿਆਂ ਦਾ ਜਾਂ ਲੋਕਾਂ ਦਾ, ਉਹ ਬਾਹਰ ਰੋਡ ਤੇ ਨਹੀਂ ਦਿਖਣੇ ਨਹੀਂ ਚਾਹੀਦੇ, ਵੀ ਮੰਡੀ ਮੰਡੀ 'ਚ ਤੁਸੀਂ ਕਰਾ ਲਓ ਮੈਰਾਥਨ, ਮੰਡੀ 'ਚ ਮੈਰਾਥਨ ਹੋ ਜੂਗੀ।
ਕਿਹੜੇ ਕਿਹੜੇ ਲੀਡਰ ਸਾਹਿਬਾਨ ਉਰੇ ਪਹੁੰਚ ਰਹੇ ਹੈ ਜੀ?
ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਅੱਧੇ ਘੰਟੇ 'ਚ ਉਹ ਵੀ ਆਉਣ ਵਾਲੇ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਆ ਗਏ ਨੇ, ਹੋਰ ਵੀ ਅਸੀਮ ਗੋਇਲ ਜੀ ਹਰਿਆਣੇ ਤੋਂ ਸਾਬਕਾ ਜੋ ਟਰਾਂਸਪੋਰਟ ਮੰਤਰੀ ਨੇ, ਸਾਡੀ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਹੈ ਜਿਹੜੀ ਉਹ ਵੀ, ਚੀਮਾ ਜੀ, ਸੁਭਾਸ਼ ਜੀ, ਸਾਰੇ ਲੀਡਰਸ਼ਿਪ ਹੁਣੇ ਅੱਧੇ ਘੰਟੇ 'ਚ ਇੱਥੇ ਸਾਰੇ ਆਉਣ ਵਾਲੇ ਨੇ।
ਤੇ ਮੈਰਾਥਨ ਹੋਏਗੀ ਪੱਕਾ?
ਬਿਲਕੁਲ ਹੋਏਗੀ ਜੀ, ਬਿਲਕੁਲ ਹੋਏਗੀ। ਅਸੀਂ
ਸੋ ਤੁਸੀਂ ਦੇਖ ਰਹੇ ਹੋ ਕਿ ਮੈਰਾਥਨ ਜਿਹੜੀ ਹੈ ਉਹ ਪੱਕਾ ਹੋਏਗੀ ਤੇ ਵੱਡੇ ਜਿਹੜੇ ਹੈ ਖਿਡਾਰੀ ਜਿਹੜੇ ਪਹੁੰਚ ਚੁੱਕੇ ਆ ਉਰੇ ਤੇ ਵੱਡੇ ਲੀਡਰ ਜਿਹੜੇ ਹੈ ਉਰੇ ਥੋੜ੍ਹੀ ਦੇਰ ਦੇ ਵਿੱਚ ਪਹੁੰਚਣਗੇ। ਤੇ ਸੋ ਤੁਸੀਂ ਸੁਣਿਆ ਕਿ ਵਿਕਾਸ ਸ਼ਰਮਾ ਵੱਲੋਂ ਸਿੱਧੇ ਸਿੱਧੇ ਗੁਰਲਾਲ ਸਿੰਘ ਘਨੌਰ ਜੋ ਵਿਧਾਇਕ ਹੈਗੇ ਹਲਕਾ ਘਨੌਰ ਦੇ, ਉਹਨਾਂ ਤੇ ਆਰੋਪ ਲਗਾਏ ਜਾ ਰਹੇ ਹੈ ਕਿ ਉਹਨਾਂ ਵੱਲੋਂ ਹੀ ਜਿਹੜਾ ਹੈ ਇਹ ਸਾਰਾ ਪ੍ਰੋਗਰਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਤੋਂ ਬਾਅਦ ਜਦ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕਰਦੇ ਹਾਂ ਤਾਂ ਐਸਪੀ ਮੈਡਮ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਵੱਲੋਂ ਸਾਨੂੰ ਕੀ ਕਿਹਾ ਗਿਆ, ਆਓ ਤੁਹਾਨੂੰ ਦਿਖਾਉਂਦੇ ਹਾਂ। ਸੋ ਪੁਲਿਸ ਡਿਪਾਰਟਮੈਂਟ ਬੜੀ ਸੰਖਿਆ ਦੇ ਵਿੱਚ ਉਰੇ ਲੱਗਿਆ ਕਿ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਐਸਪੀ ਸਾਹਿਬ ਮੈਡਮ ਉਰੇ ਮੌਜੂਦ ਹੈ। ਮੈਡਮ, ਕਿਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਕੀਤੇ ਗਏ? ਦੂਜੇ ਪਾਸੇ ਕਿਸਾਨਾਂ ਨੇ ਵਿਰੋਧ ਕੀਤਾ ਹੈ ਤੇ ਵੱਡੇ ਲੀਡਰ ਜਿਹੜੇ ਆ ਬੀਜੇਪੀ ਦੇ ਉਰੇ ਪਹੁੰਚ ਰਹੇ।
ਦੇਖੋ ਜੀ, ਲਾ ਐਂਡ ਆਰਡਰ ਨੂੰ ਅਸੀਂ ਪੂਰਾ ਮੇਨਟੇਨ ਕਰਕੇ ਰੱਖਾਂਗੇ। ਬਾ ਹੁਕਮ ਐਸਐਸਪੀ ਸਾਹਿਬ, ਸਾਡਾ ਪੂਰਾ ਧਿਆਨ ਹੈ ਇਸ ਵੀ ਕੋਈ ਕਲੈਸ਼ ਨਾ ਹੋ ਜਾਏ ਇਹਨਾਂ 'ਚ, ਤੇ ਅਸੀਂ ਆਪਣੀ ਫੋਰਸ ਲਾਈ ਹੋਈ ਹੈ। ਫਿਰ ਵੀ ਅਸੀਂ ਅਗਰ ਸਾਨੂੰ ਲੱਗੂਗਾ ਤਾਂ ਅਸੀਂ ਹੋਰ ਫੋਰਸ ਮੰਗਾਵਾਂਗੇ।
ਤੇ ਮੈਡਮ, ਹੁਣ ਤੁਸੀਂ ਗੱਲ ਕੀਤੀ ਹੈ ਵਿਕਾਸ ਸ਼ਰਮਾ ਜੀ ਜਿਹੜੇ ਇੰਚਾਰਜ ਹੈਗੇ, ਕੀ ਮਤਲਬ ਟਾਈਮਿੰਗ ਸੀਗਾ ਮੈਰਾਥਨ ਦਾ, ਲੇਟ ਹੋ ਗਈ ਹੈ ਜਾਂ ਇਸ ਕਰਕੇ ਜਿਹੜਾ ਕੁਝ ਦਿੱਕਤਾਂ ਆ ਰਹੀਆਂ?
ਨਹੀਂ, ਮੈਰਾਥਨ ਦੇ ਵਿੱਚ ਇਹ ਹੁੰਦਾ ਕਿ ਅਰਲੀ ਹੋ ਜਾਏ ਤਾਂ ਥੋੜ੍ਹਾ ਠੀਕ ਰਹਿੰਦਾ, ਉਦੋਂ ਟਰੈਫਿਕ ਨਹੀਂ ਹੁੰਦੀ। ਇਸ ਟਾਈਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਟਰੈਫਿਕ ਦਾ ਕਾਫੀ, ਕਿਸੇ ਨੇ ਆਫਿਸ ਜਾਣਾ ਹੈ, ਕਿਸੇ ਨੇ ਆਉਣਾ ਹੈ, ਹੈ ਨਾ, ਤੇ ਟਰੈਫਿਕ ਕਾਫੀ ਹੋ ਜਾਂਦੀ। ਇਸ ਕਰਕੇ ਇਹਨਾਂ ਦੀ ਅਸੀਂ ਸੇਫਟੀ ਪੱਖੋਂ ਹੀ ਇਹ ਗੱਲ ਕਹਿੰਦੇ ਕਿ ਅਗਰ ਅਰਲੀ ਹੋ ਜਾਂਦੀ ਤਾਂ ਬੈਟਰ ਸੀ ਤੇ ਉਹ ਸਾਰਿਆਂ ਲਈ ਠੀਕ ਸੀਗਾ।
ਕਿੰਨੀ ਕੁ ਪੁਲਿਸ ਫੋਰਸ ਮੈਮ ਲਗਾਈ ਗਈ ਹੈ ਜੀ?
ਨਹੀਂ, ਅਸੀਂ ਆਪਣੇ ਘਨੌਰ ਸਬ ਡਿਵੀਜ਼ਨ ਦੀ ਵੀ ਲਾਈ ਹੋਈ ਹੈ, ਅਸੀਂ ਪਟਿਆਲੇ ਤੋਂ ਵੀ ਫੋਰਸ ਸਰ ਦੇ ਧਿਆਨ 'ਚ ਲਿਆ ਕੇ ਲਈ ਹੋਈ ਹੈ। ਫੋਰਸ ਅਸੀਂ ਸਫੀਸ਼ੀਐਂਟ ਲਾਈ ਹੋਈ ਹੈ, ਪਰ ਅਗਰ ਸਾਨੂੰ ਲੱਗੂਗਾ ਕਿ ਕਲੈਸ਼ ਵੱਧਦਾ ਜਾਂ ਕੋਈ ਦਿੱਕਤ ਆਉਂਦੀ ਹੈ ਮੈਰਾਥਨ ਰੇਸ ਵਿੱਚ, ਤਾਂ ਅਸੀਂ ਹੋਰ ਫੋਰਸ ਮੰਗਾਵਾਂਗੇ।
ਤੇ ਮੈਡਮ, ਕਿਸਾਨਾਂ ਦੇ ਨਾਲ ਕੀ ਗੱਲ ਹੋਈ ਹੈ? ਉਹਨਾਂ ਨੂੰ ਸਮਝਾਇਆ ਗਿਆ ਇਸ ਬਾਰੇ?
ਅਸੀਂ ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ, ਇਹਨਾਂ ਨਾਲ ਵੀ ਗੱਲ ਕਰ ਰਹੇ ਹਾਂ, ਦੇਖਦੇ ਹਾਂ ਕਿ ਵਿੱਚੋਂ ਕੀ ਨਿਕਲਦਾ ਹੈ।
Thank you madam.
ਹਾਂਜੀ।
ਸੋ ਇਹ ਸੀਗੇ ਐਸਪੀ ਮੈਡਮ ਜਿਹੜੇ ਹੈ, ਜਿਨ੍ਹਾਂ ਦੀ ਡਿਊਟੀ ਉਰੇ ਲਗਾਈ ਗਈ ਹੈ ਤੇ ਵੱਡੀ ਪੁਲਿਸ ਬਲ ਤੁਸੀਂ ਦੇਖ ਸਕਦੇ ਹੋ ਤੇ ਦੂਜੇ ਪਾਸੇ ਮੈਰਾਥਨ ਪੂਰੀ ਤਰ੍ਹਾਂ ਤਿਆਰ ਹੈ ਤੇ ਵੱਡੇ ਜਿਹੜੇ ਹੈ ਬੀਜੇਪੀ ਦੇ ਲੀਡਰਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਅਸ਼ਵਨੀ ਸ਼ਰਮਾ ਜੀ ਪੰਜਾਬ ਪ੍ਰਧਾਨ ਹੈਗੇ, ਹੌਬੀ ਧਾਰੀਵਾਲ ਜੀ, ਜਿਹੜੇ ਵੀ ਬੀਜੇਪੀ ਦੇ ਜਿਹੜੇ ਵੀ ਲੀਡਰ ਹੈਗੇ, ਉਹ ਉਰੇ ਮੌਕੇ ਤੇ ਪਹੁੰਚ ਰਹੇ ਹੁਣ। ਤੁਸੀਂ ਸੁਣਿਆ ਕਿ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਮੈਰਾਥਨ ਦੌੜ ਜਿਹੜੀ ਹੁੰਦੀ ਹੈ ਉਹ ਸਵੇਰੇ 8 ਵਜੇ ਤੋਂ ਪਹਿਲਾਂ ਹੁੰਦੀ ਹੈ। ਇਹ ਪ੍ਰੋਗਰਾਮ ਲੇਟ ਹੋ ਚੁੱਕਿਆ ਸੀ ਤੇ ਟ੍ਰੈਫਿਕ ਕਾਫੀ ਘਨੌਰ ਦੇ ਵਿੱਚ ਵੱਧ ਚੁੱਕਿਆ ਸੀ। ਕੱਲ ਨੂੰ ਕੋਈ ਅਣਸੁਖਾਵੀਂ ਘਟਨਾ ਨਾ ਹੋਏ, ਇਸ ਕਰਕੇ ਜਿਹੜਾ ਹੈ ਉਹਨਾਂ ਨੂੰ ਬੱਚਿਆਂ ਨੂੰ ਰੋਡ ਤੇ ਜਾਣ ਤੋਂ ਰੋਕਿਆ ਜਾ ਰਿਹਾ ਸੀ ਤੇ ਬੇਨਤੀ ਕੀਤੀ ਜਾ ਰਹੀ ਸੀ ਵਿਕਾਸ ਸ਼ਰਮਾ ਨੂੰ ਕਿ ਇਹ ਦੌੜ ਜਿਹੜੀ ਹੈ ਇਸ ਮੰਡੀ ਦੇ ਅੰਦਰ ਹੀ ਕਰਵਾਈ ਜਾਵੇ। ਸੋ ਤੁਸੀਂ ਸਾਰੀ ਗੱਲ ਸੁਣੀ ਹੈ, ਨਾਲ ਨਾਲ ਆਪਣੇ ਕਮੈਂਟ ਦੇਣੇ ਆ ਤੇ ਨਾਲ ਨਾਲ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਕੌਣ ਗਲਤ ਹੈ, ਕਿਆ ਹੋਣਾ ਚਾਹੀਦਾ ਸੀ, ਕਿਆ ਹੋਇਆ, ਇਹ ਸਾਰੀ ਚੀਜ਼ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਲਿਖਣੀ ਹੈ ਜੇ ਤੁਹਾਨੂੰ ਇਹ ਰਿਪੋਰਟ ਅੱਛੀ ਲੱਗੀ ਹੈ। ਬਾਕੀ ਮੈਰਾਥਨ ਦੌੜ ਦੀ ਖਬਰ ਅਸੀਂ ਤੁਹਾਨੂੰ ਅਲੱਗ ਤੋਂ ਦਿਖਾਵਾਂਗੇ। ਸ਼ਾਰਟ ਤੁਹਾਨੂੰ ਸਾਰੇ ਦਿਖਾਏ ਜਾ ਰਹੇ ਹੈ ਕਿ ਕੀ ਕੁਝ ਉੱਥੇ ਹੋਇਆ ਤੇ ਕੀ ਕੁਝ ਉੱਥੇ ਨਹੀਂ ਹੋਣਾ ਚਾਹੀਦਾ ਸੀ। ਬੱਚੇ ਵੀ ਉੱਥੇ ਜਿਹੜੇ ਬੜੇ ਖੁਸ਼ ਨਜ਼ਰ ਆ ਰਹੇ ਸੀ, ਲੇਕਿਨ ਬਾਅਦ ਦੇ ਵਿੱਚ ਮਾਯੂਸ ਨਜ਼ਰ ਆਏ ਕਿ ਮੈਰਾਥਨ ਦੌੜ ਜਿਹੜੀ ਘਨੌਰ ਦੇ ਵਿੱਚ ਹੋਣੀ ਚਾਹੀਦੀ ਸੀ, ਉਹ ਕਿਤੇ ਨਾ ਕਿਤੇ ਮੰਡੀ ਦੇ ਵਿੱਚ ਕਰਵਾਈ ਗਈ। ਇਸ ਤੋਂ ਲੈ ਕੇ ਦੁਖੀ ਬਹੁਤ ਸੀ ਤੇ ਉੱਥੇ ਕੁਝ ਬਜ਼ੁਰਗ ਵੀ ਆਏ ਹੋਏ ਸੀ ਜੋ ਨੈਸ਼ਨਲ ਇੰਟਰਨੈਸ਼ਨਲ ਦੌੜਾਂ ਦੇ ਵਿੱਚ ਭਾਗ ਲੈ ਚੁੱਕੇ ਆ, ਉਹ ਸਪੈਸ਼ਲ ਹਲਕਾ ਘਨੌਰ ਦੇ ਵਿੱਚ ਆਏ ਸੀ। ਉਹ ਵੀ ਇਸ ਚੀਜ਼ ਦਾ ਅਫਸੋਸ ਜ਼ਾਹਿਰ ਕਰ ਰਹੇ ਸੀ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਤੁਹਾਨੂੰ ਸੁਣਾਉਂਦੇ ਹਾਂ ਬਜ਼ੁਰਗਾਂ ਦਾ ਕੀ ਕਹਿਣਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਕੀ ਕਹਿਣਾ ਚਾਹੋਗੇ ਜੀ, ਇਹੋ ਜਿਹਾ ਮਾਹੌਲ ਉਰੇ ਕ੍ਰੀਏਟ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਕਹਿਣਾ ਤਾਂ ਸਰ ਕੀ ਕਹਿਣਾ ਹੈ, ਬਹੁਤ ਦੁਰਭਾਗ ਵਾਲੀ ਗੱਲ ਹੈ ਸਰ, ਬਹੁਤ ਮਾੜੀ ਗੱਲ ਹੈ ਇਹਨਾਂ ਵਾਸਤੇ।
ਹਾਂਜੀ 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 ਹਾਂਜੀ
ਇਹ ਤਾਂ ਇੱਕ ਨਸ਼ੇ ਨੂੰ ਮੁਕਤ ਕਰਨ ਵਾਸਤੇ, ਜਾਗਰੂਕ ਕਰਨ ਵਾਸਤੇ ਬੱਚਿਆਂ ਨੂੰ। ਹੁਣ ਅਸੀਂ ਕੱਲ੍ਹ ਹੀ ਖੇਡ ਕੇ ਆਏ ਇੰਟਰਨੈਸ਼ਨਲ ਸਰ, ਚੇਨਈ ਦੇ ਵਿੱਚ ਆਪਣੀ ਏਸ਼ੀਆ ਖੇਡ ਕੇ ਆਏ ਹਾਂ, ਆਹ 5-7 ਦਿਨ ਹੋਏ ਨੇ।
ਹਾਂਜੀ ਹਾਂਜੀ
ਇਹਨਾਂ ਮੈਨੂੰ ਬੁਲਾਇਆ ਸਪੈਸ਼ਲ। ਮੈਂ ਕੱਲ੍ਹ ਤਕਰੀਬਨ ਅਸੀਂ ਉੱਥੇ ਮਸਤੂਆਣੇ ਸਾਹਿਬ ਦੌੜ ਰਹੇ ਸੀ, ਇਹਨਾਂ ਕਿਹਾ ਵੀ ਸਵੇਰੇ ਤੁਸੀਂ ਇੱਥੇ ਆਉਣਾ, ਮੈਂ ਜ਼ਰੂਰ ਆਵਾਂਗੇ, ਕੋਈ ਗੱਲ ਨਹੀਂ। ਅਸੀਂ ਆਪਣੇ ਸਾਰੇ ਟਾਈਮ ਕੱਢ ਕੇ।
ਤੁਸੀਂ ਵੀ ਐਸਪੀ ਸਾਹਿਬ ਦੇ ਨਾਲ ਗੱਲ ਕਰ ਰਹੇ ਸੀਗੇ, ਸਮਝਾ ਰਹੇ ਸੀ ਉਹਨਾਂ ਨੂੰ।
ਹਾਂ, ਮੈਂ ਇਹੀ ਗੱਲ ਕਰ ਰਿਹਾ ਸੀ, ਮੈਨੂੰ ਪਹਿਲੀ ਵਾਰ ਦੇਖਿਆ ਮੈਂ ਇੰਡੀਆ ਵਿੱਚ ਇਹ ਕਿ ਅਸੀਂ ਨਸ਼ਿਆਂ ਦੇ ਖਿਲਾਫ ਜਿਹੜਾ ਅਵੇਅਰਨੈਸ ਦੇ ਰਹੇ ਹਾਂ, ਦੌੜਨਾ ਵੀ ਇੱਕ ਨਸ਼ਾ ਹੀ ਹੈ ਵੈਸੇ, ਉਹਨੂੰ ਹਟਾਉਣ ਵਾਸਤੇ ਬਹੁਤ ਸ਼ਾਨਦਾਰ ਉਪਰਾਲਾ ਕੀਤਾ ਗਿਆ ਇਲਾਕੇ 'ਚ। ਔਰ ਦੁਰਭਾਗਿਆ ਹੈ ਸਾਡਾ ਕਿ ਸਾਡੇ ਲੋਕਾਂ ਵਿੱਚ ਅਜੇ ਵੀ ਸ਼ਰੀਕੇਬਾਜ਼ੀ ਇੰਨੀ ਜ਼ਿਆਦਾ ਹੈ, ਰਾਜਨੀਤਿਕ ਲੋਕਾਂ 'ਚ ਨਹੀਂ ਹੋਣੀ ਚਾਹੀਦੀ ਹੈ। ਉਹਨਾਂ ਨੂੰ ਮਿਲ ਕੇ, ਇਹਨਾਂ ਨਾਲ ਮਿਲ ਕੇ ਇਹਨੂੰ ਸਫਲ ਬਣਾਉਣਾ ਚਾਹੀਦਾ ਤਾਂ ਕਿ ਲੋਕਾਂ ਵਿੱਚ ਨਸ਼ਿਆਂ ਤੋਂ ਮੁਕਤੀ ਮਿਲ ਸਕੇ। ਓਕੇ।
ਠੀਕ ਹੈ ਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਮੈਰਾਥਨ ਨੂੰ ਰੋਕਣ ਵਾਸਤੇ ਜਿਹੋ ਜਿਹੇ ਵਿਕਾਸ ਸ਼ਰਮਾ ਜੀ ਆਰੋਪ ਲਾ ਰਹੇ ਹੈ ਤੇ ਹੁਣ ਦੇਖਣਾ ਇਹ ਹੈ ਕਿ ਮੈਰਾਥਨ ਜਿਹੜੀ ਹੈ ਉਹ ਹੁੰਦੀ ਹੈ ਜਾਂ ਇਸ ਮੰਡੀ ਦੇ ਵਿੱਚ ਜੋ ਕਿਹਾ ਜਾ ਰਿਹਾ ਕਿ ਇਸ ਮੰਡੀ ਦੇ ਵਿੱਚ ਕਰਾਈ ਜਾਏਗੀ। ਤੁਸੀਂ ਸੁਣਿਆ ਕਿ ਬਾਹਰ ਤੋਂ ਆਏ ਬਜ਼ੁਰਗਾਂ ਦਾ ਇਹ ਕਹਿਣਾ ਸੀ ਕਿ ਅਸੀਂ ਜਦ ਬਾਹਰ ਫੋਰਨ ਕੰਟਰੀ ਦੇ ਵਿੱਚ ਇਹੋ ਜਿਹੀ ਮੈਰਾਥਨ ਦੌੜਾਂ ਹੁੰਦੀਆਂ, ਇਸ ਤਰ੍ਹਾਂ ਦਾ ਮਾਹੌਲ ਉੱਥੇ ਨਹੀਂ ਹੁੰਦਾ ਜੋ ਇੱਥੇ ਅੱਜ ਕ੍ਰੀਏਟ ਕੀਤਾ ਗਿਆ।
ਸੋ ਤੁਹਾਨੂੰ ਇਹ ਰਿਪੋਰਟ ਸਾਡੀ ਕਿਸ ਤਰ੍ਹਾਂ ਦੀ ਲੱਗੀ ਤੇ ਤੁਹਾਨੂੰ ਲਗਾਤਾਰ ਅਸੀਂ ਇਹ ਦਿਖਾ ਰਹੇ ਹਾਂ ਸਾਰਾ ਕੁਝ ਕਿ ਹਲਕਾ ਘਨੌਰ ਦੇ ਵਿੱਚ ਜਿਹੜੀ ਅੱਜ ਮੈਰਾਥਨ ਦੌੜ ਵਿਕਾਸ ਸ਼ਰਮਾ, ਜਿਹੜੇ ਭਾਜਪਾ ਦੇ ਇੰਚਾਰਜ ਹੈ ਉੱਥੇ ਦੇ, ਉਹਨਾਂ ਵੱਲੋਂ ਜਿਹੜੀ ਕਰਵਾਈ ਗਈ ਸੀ ਨਸ਼ਿਆਂ ਵਿਰੁੱਧ, ਅੱਜ ਉਹ ਦੌੜ ਜਿਹੜੀ ਹੈ ਉਹ ਦੌੜ ਨਾ ਰਹਿ ਕੇ ਕੀ ਕੁਝ ਉਹਦਾ ਬਣਿਆ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਜੇ ਤੁਹਾਨੂੰ ਇਹ ਰਿਪੋਰਟ ਅੱਛੀ ਲੱਗੀ ਹੈ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਜ਼ਰੂਰ ਕਰਨੇ ਹੈ ਤਾਂ ਕਿ ਅੱਗੇ ਤੋਂ ਇਹੋ ਜਿਹਾ ਕੁਝ ਨਾ ਹੋ ਸਕੇ। ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਧੰਨਵਾਦ।
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।